ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਤੂਫਾਨ ਚੱਲ ਰਿਹਾ ਰਾਤ ਦਾ। ਤੇ ਤਕਰੀਬਨ ਅੱਜ ਸਾਰੀ ਛੁੱਟੀ ਆ ਸਾਰਿਆਂ ਦੀ, ਹਜੇ ਸੁੱਤੇ ਪਏ ਆ। ਤੇ ਤੁਹਾਨੂੰ ਵੀ ਦਿਖਾਉਂਦੇ, ਹਵਾ ਵੀ ਬੜੀ ਸੋਹਣੀ ਚੱਲ ਰਹੀ ਨਾਲ ਨਾਲ ਠੰਡੀ। ਤੇ ਸਾਰਾ ਕੁਝ ਬੰਦ, ਬੱਸਾਂ, ਟ੍ਰੇਨਾਂ ਸਭ ਬੰਦ ਆ, ਟੈਕਸੀਆਂ ਸਿਰਫ ਚੱਲਦੀਆਂ ਤੇ ਟੈਕਸੀਆਂ ਦੇ ਡਬਲ ਕਿਰਾਏ। ਜਿਹਨੇ ਵੀ ਕਿਤੇ ਕਿਸੇ ਨੇ ਜਾਣਾ, ਟੈਕਸੀ ਲੈਣੀ ਹੈ, ਟੈਕਸੀਆਂ ਦੇ ਡਬਲ ਕਿਰਾਏ। ਤੇ ਬੱਸਾਂ, ਟ੍ਰੇਨਾਂ ਸਭ ਕੁਝ ਬੰਦ, ਜਹਾਜ਼ ਬੰਦ ਬਿਲਕੁਲ, ਫਲਾਈਟਾਂ ਵੀ ਮਿਸ ਨੇ ਸਾਰੀਆਂ, ਫਲਾਈਟਾਂ ਵੀ ਸਾਰੀਆਂ ਬੰਦ। ਤੇ ਬੜਾ ਸੋਹਣਾ ਮੌਸਮ ਠੰਡਾ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਅੱਜ ਵੀ ਰਾਜ ਸਿੰਘ ਵੀ ਹਜੇ ਉਹਦੇ ਮੰਮੀ ਪਾਪਾ ਨੇ ਲੇਟ ਉੱਠਣਾ ਤੇ ਉਹ ਵੀ ਨਾਲ ਲੇਟ ਹੀ ਉੱਠੂਗਾ। ਉਹਦੇ ਪਾਪਾ ਦੀ ਅੱਜ ਛੁੱਟੀ ਆ ਤੇ ਉਹ ਵੀ ਲੇਟ ਉੱਠੂਗਾ, ਨਹੀਂ ਤਾਂ ਬੜੀ ਜਲਦੀ ਤੜਕੇ ਉੱਠ ਕੇ ਬਹਿ ਜਾਂਦਾ। ਬਾਹਰ ਦਾ ਮੌਸਮ ਦਿਖਾਉਂਦੇ ਆ ਤੁਹਾਨੂੰ, ਦੇਖੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਵਾ ਤੇ ਹਵਾ ਵੀ ਬਹੁਤ ਚੱਲਦੀ ਪਈ ਆ ਨਾਲ ਨਾਲ। ਤੇ ਜਾਨਵਰ ਵੀ ਐ ਸ਼ਾਂਤ ਹੋਏ ਬੈਠੇ ਆ, ਕਿੰਨੀ ਜ਼ਿਆਦਾ ਹਵਾ ਹੈ। ਤੇ ਬਿਲਕੁਲ ਸ਼ਾਂਤੀ ਆ ਬਾਹਰ। ਅੱਜ ਸਵਿਮਿੰਗ ਪੂਲ ਵੀ ਬੰਦ ਆ, ਸਵਿਮਿੰਗ ਪੂਲ ਵੀ ਬੰਦ ਆ ਕਿਉਂਕਿ ਤੂਫਾਨ ਦਾ ਕਰਕੇ। ਤੇ ਨਹੀਂ ਤਾਂ ਸਵੇਰੇ ਸਵੇਰੇ ਆ ਕੇ ਫੁੱਲ ਹੁੰਦਾ, ਭਰਿਆ ਹੁੰਦਾ ਇਹ। ਤੇ ਹੁਣ ਵੀ ਨਾਲ ਨਾਲ ਮੀਂਹ ਪੈ ਰਿਹਾ, ਕੁਛ ਨਹੀਂ ਸਾਹਮਣੇ ਦਿਸਦਾ। ਬਹੁਤ ਜ਼ਿਆਦਾ ਗਰਮੀ ਸੀ, ਇੰਨੀ ਗੰਦੀ ਜਿਹੀ ਗਰਮੀ ਸੀ ਨਾ, ਬਹੁਤ ਹੀ ਜ਼ਿਆਦਾ। ਤੇ ਪਰ ਰਾਤ ਦਾ ਬੜਾ ਮੌਸਮ ਠੰਡਾ ਹੋਇਆ ਵਾ। ਸੁਬਾਹ ਦੀ ਪੀਣ ਲੱਗੇ ਆਪਾਂ ਚਾਹ। ਚਾਹ ਬਣ ਗਈ, ਹੁਣ ਸਾਰੇ ਹੌਲੀ ਹੌਲੀ ਹਿੱਲ ਜੁਲ ਕਰ ਰਹੇ, ਉੱਠ ਰਹੇ। ਤੇ ਇੱਧਰ ਆਪਾਂ ਲੈ ਭੁਜੀਆ ਬਦਾਨਾ ਖਾਵਾਂਗੇ, ਗੁੜ ਵਾਲੀਆਂ ਮੱਠੀਆਂ, ਸ਼ੱਕਰਪਾਰੇ ਤੇ ਵੀਰੇ ਦੇ ਪੋਤੇ ਦੀਆਂ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੁਸੀਂ ਵੀਡੀਓ ਵੇਖੀਆਂ ਹੀ ਆ, ਤਾਂ ਵੀਰੇ ਦੇ ਪੋਤੇ ਦਾ ਜਨਮ ਦਿਨ ਸੀ, ਉੱਧਰ ਗਿਆ ਸੀ ਨਾਲ ਵੇਸਣ। ਤੇ ਖਾਂਦੇ ਹੁਣ ਚਾਹ ਦੇ ਨਾਲ ਤੇ ਮੌਸਮ ਠੰਡਾ, ਠੰਡੇ ਮੌਸਮ ਦਾ ਆਨੰਦ ਲੈਂਦੇ ਹਾਂ ਆਪਾਂ। ਇਹ ਸਾਡੀ ਸੋਨਾ ਉੱਠ ਗਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਵਾਹ, ਵੈਰੀ ਗੁੱਡ।
ਹਾਂਜੀ, ਬਹੁਤ ਜ਼ਿਆਦਾ ਪੈ ਰਿਹਾ ਮੀਂਹ, ਹਵਾ ਵੀ ਬੜੀ ਤੇਜ਼ ਆ। ਕੋਈ ਵੇਖਿਓ, ਉੱਤੋਂ ਫੁੱਲ ਕੱਟ ਕੱਟ ਸੱਟਦਾ ਪਿਆ ਵਾ ਥੱਲੇ। ਵਿਰਾਜ ਪਤਾ ਨਹੀਂ ਕੀ ਕਹਿ ਰਿਹਾ, ਕੀ ਕਹਿ ਰਿਹਾ ਵਿਰਾਜ? ਇੱਧਰ ਕਰੀਂ, ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ? ਹਾਂ। ਤੇ ਤੂਫਾਨ ਦੇ ਵਿੱਚ ਜਦੋਂ ਸਾਰੇ ਜਾਣੇ ਘਰੇ ਹੋਣ, ਨਾ ਕੋਈ ਕੰਮ ਨਿਬੜਦਾ, ਬਹੁਤ ਖਲਾਰਾ, ਕਿਉਂਕਿ ਸਾਰੇ ਲੇਟ ਉੱਠਦੇ ਆ, ਲੇਟ ਚਾਹ ਪਾਣੀ, ਲੇਟ ਹੀ ਖਾਣਾ, ਤੇ ਬਹੁਤ ਖਲਾਰਾ ਪਿਆ ਹੋਇਆ। ਦੂਹਰੀ ਵਾਰ ਦੀ ਪੀਣ ਲੱਗੇ ਆ ਚਾਹ, ਭੈਣ ਜੀ ਲੈ ਆਏ ਆ ਜਸਪ੍ਰੀਤ ਕੌਰ ਕੱਪਾਂ 'ਚ, ਦੇਸੀ ਕੱਪ। ਵਿਰਾਜ ਸਿੰਘ ਦਾ ਖਲਾਰਾ ਵੇਖੋ, ਜਿੰਨੀ ਵਾਰੀ ਮਰਜ਼ੀ ਇਕੱਠੀਆਂ ਕਰ ਲੇ ਦਿਹਾੜੀ 'ਚ, ਓਨੀ ਵਾਰੀ ਵਿਰਾਜ ਨੇ
ਲਓ, ਬਾਲ ਬਣਾ ਕੇ ਦਈਏ।
ਓਨੀ ਵਾਰੀ ਵਿਰਾਜ ਨੇ ਖਿਲਾਰ
ਲਿਆਓ ਪੁੱਤ, ਬਾਲ ਬਣਾ ਦਈਏ, ਲੈ ਕੇ ਆਓ ਤੁਸੀਂ।
ਕੜ੍ਹੀ ਪੱਤਾ, ਇੰਨੀ ਜ਼ਿਆਦਾ ਹਵਾ ਬਾਹਰ, ਦੇਖੋ ਇੱਧਰ ਸ਼ੀਸ਼ੇ ਕਿੱਦਾਂ ਭਰੇ ਪਏ ਆ ਪਾਣੀ ਨਾਲ। ਤੇ ਕੜ੍ਹੀ ਪੱਤਾ ਪੱਟਿਆ ਚੱਲਿਆ ਸੀ, ਜਸਪ੍ਰੀਤ ਨੇ ਵੇਖ ਲਿਆ, ਕਹਿੰਦੀ ਭੱਜ ਕੇ ਆਓ, ਆਪਣਾ ਕੜ੍ਹੀ ਪੱਤਾ ਚੱਲਿਆ। ਦਵਾ ਦਵਾ, ਉਹ ਮੁੱਢ ਕਿੰਨਾ ਪੋਲਾ ਹੋ ਗਿਆ ਉਹਦਾ, ਮੁੱਢ ਚੋਂ ਮਿੱਟੀ ਨਿਕਲ ਗਈ। ਤੇ ਹੁਣ ਆਪਾਂ ਰੱਸੀ ਪਾ ਕੇ ਬੰਨ੍ਹਿਆ, ਹਾਸਾ ਹੀ ਆਉਂਦਾ। ਅੱਜ ਤਾਂ ਇੰਨੀ ਜ਼ਿਆਦਾ 10 ਨੰਬਰ ਤੂਫਾਨ ਹੋ ਗਿਆ, 8 ਤੋਂ 9, 9 ਤੋਂ ਹੁਣ ਸਿੱਧਾ ਹੀ 10, ਬਿਲਕੁਲ ਸਭ ਕੁਝ ਬੰਦ ਹੋ ਗਿਆ, ਕੁਛ ਨਹੀਂ ਚੱਲ ਰਿਹਾ। ਵੇਖੋ ਮੀਂਹ ਦਾ ਹਾਲ, ਹਵਾ ਦਾ, ਬਾਹਰ ਬਾਰੀਆਂ ਪਟਕ ਪਟਕ ਵੱਜਦੇ ਆ, ਚਿੜੀ ਨਹੀਂ ਕਿਤੇ ਫਰਕਦੀ। ਹਾਂਜੀ, ਕੀ ਕਹਿੰਦਾ ਸੀ ਵਿਰਾਜ, ਦੱਸੋ? ਹੈਂ? ਮੈਨੂੰ ਤਾਂ ਸਮਝ ਹੀ ਨਹੀਂ ਆਈ। ਚਲੋ ਪਹਿਲਾਂ ਸਤਿ ਸ਼੍ਰੀ ਅਕਾਲ ਕਰੋ, ਫੇਰ ਲਿਆ ਕੇ ਦਊਂ। ਪਹਿਲਾਂ ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਕਰੋ, ਬਹੁਤ ਗੁੱਡ ਬੇਬੀ ਹੈ।
ਹਾਂਜੀ, ਦੱਸੋ ਕਿਵੇਂ ਆਏ? ਸ਼ਰਾਰਤਾਂ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਹਾਂਜੀ, ਚਲੋ ਉਧਰ ਆਪਦੇ ਮੰਮਾ ਪਾਪਾ ਕੋਲ ਚਲੋ। ਓਕੇ, ਓਕੇ, ਚਲੋ ਉਧਰ। ਨੋ, ਨੋ, ਨੋ। ਅੱਜ ਆਪਾਂ ਬਣਾਵਾਂਗੇ ਅੱਲਾਂ ਦੀ ਸਬਜ਼ੀ। ਇੱਧਰ ਵੇਖੋ ਪ੍ਰਧਾਨ ਸਾਹਿਬ, ਇਹਨੇ ਆਹ ਹੀ ਡਰੋ ਖੋਲ੍ਹਣਾ ਤੇ ਕੱਚ ਦੀਆਂ ਹੁਣ ਬੋਤਲਾਂ ਆਪਾਂ ਰੱਖਤੀਆਂ ਤਾਂਹ ਚੱਕ ਕੇ। ਹਾਂਜੀ, ਤੜਕਾ, ਕਾਸ ਨੂੰ ਤੜਕਾ ਲਾਉਣ ਲੱਗੇ ਸਬਜ਼ੀ ਨੂੰ? ਲਓ ਮੈਨੂੰ ਦੇ ਦਿਓ ਤੇਲ, ਮੈਂ ਤੜਕਾ ਲਾਉਣਾ। ਹਾਂਜੀ, ਲਓ ਮੈਨੂੰ ਦੇ ਦਿਓ। ਲੈ, ਇਹ ਵੀ ਪਤਾ। ਦਿਓ, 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 ਮੈਨੂੰ ਦਿਓ। ਬਹੁਤ ਖਰਾਬ ਬੰਦਾ। ਅੱਲਾਂ ਦੀ ਸਬਜ਼ੀ ਬਣਾਵਾਂਗੇ ਤੇ ਮੀਂਹ ਪੈ ਰਿਹਾ ਕਰਕੇ ਦੋ ਤਿੰਨ ਦਿਨਾਂ ਤੋਂ ਤੇ ਸਬਜ਼ੀ ਵੀ ਸਾਰੀ ਮਹਿੰਗੀ ਹੋਈ ਪਈ ਹੈ ਬਹੁਤ ਜ਼ਿਆਦਾ। ਤੇ ਮੀਂਹ ਪਈ ਵੀ ਜਾਂਦਾ ਤੇ ਗਰਮੈਸ਼ ਫਿਰ ਵੀ ਬਹੁਤ ਜ਼ਿਆਦਾ ਆ। ਅੱਲਾਂ ਕੱਚੀਆਂ ਬਹੁਤ ਨੇ, ਐ ਘਿਓ ਵਰਗੀਆਂ ਨੇ, ਬਹੁਤ ਕੱਚੀਆਂ ਤੇ ਸਵਾਦ ਵੀ ਬਹੁਤ ਬਣਦੀਆਂ। ਫਿਰ ਆਪਾਂ ਰੱਖ ਲਿਆ ਸਮਾਨ ਤਿਆਰ ਕਰਕੇ, ਚਾਹ ਲਈ ਆਪਾਂ ਪੀ। ਇੰਨਾ ਜ਼ਿਆਦਾ ਮੀਂਹ ਪਈ ਜਾਂਦਾ ਹੁਣ ਵੀ।
ਪੈਣ ਲੱਗ ਜਾਂਦਾ ਤਾਂ ਹਟਦਾ ਹੀ ਨਹੀਂ। ਚਲੋ, ਰੱਬ ਦੇ ਰੰਗ ਹਨਾ, ਜਿਵੇਂ ਵੀ ਪਰਮਾਤਮਾ ਨੂੰ ਚੰਗਾ ਲੱਗਦਾ। ਧੋ ਲਈਆਂ ਨੇ ਆਪਾਂ ਅੱਲਾਂ ਤੇ ਇਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਸੀਟੀਆਂ ਲਵਾ ਲਾਂਗੇ ਤੇ ਅਲੱਗ ਤੋਂ ਤੜਕਾ ਬਣਾਵਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੀਆਂ, ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ। ਅਲੱਗ ਸਿਰਫ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਤੇਲ ਪਾਉਣਾ, ਜਦੋਂ ਆਪਾਂ ਇਹਨੂੰ ਸੀਟੀਆਂ ਲਵਾਉਣੀਆਂ ਥੋੜ੍ਹਾ ਜਿਹਾ ਤੇਲ ਪਾਉਣਾ ਤੇ ਸੀਟੀਆਂ ਲਵਾ ਕੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਪੁਣ ਲਾਂਗੇ ਤੇ ਤੜਕਾ ਬਣਾ ਕੇ ਵਿੱਚ ਪਾ ਦਾਂਗੇ। ਨਾਲੇ ਤਾਂ ਜਲਦੀ ਬਣਦੀਆਂ, ਨਾਲੇ ਸਵਾਦ ਬਹੁਤ ਬਣਦੀਆਂ। ਥੋੜ੍ਹਾ ਜਿਹਾ ਤੇਲ ਪਾ ਦਾਂਗੇ। 2 ਕੁ ਚਮਚੇ ਬਸ। ਲਓ ਜੀ, ਢੱਕਣ ਬੰਦ ਕਰ ਦਿੰਦੇ ਹਾਂ, ਸੀਟੀ ਲਵਾ ਕੇ। ਇੱਧਰ ਆਪਾਂ ਹੁਣ ਬਣਾਉਣੇ ਆ ਤੜਕਾ। ਇੱਕ ਵਾਰੀ ਸਾਰੇ ਨੂੰ ਰਲਾ ਦਿੰਦੇ ਹਾਂ। ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਜੀਰਾ। ਇੱਧਰ ਆਪਾਂ ਗ੍ਰਾਈਂਡ ਕਰ ਲਏ ਪਿਆਜ਼ ਤੇ ਲਸਣ। ਹਜੇ ਉਹ ਪਿਆ ਸਮਾਨ ਥੋੜ੍ਹਾ ਹੋਰ ਕਰਦੇ ਹਾਂ। ਆਪਾਂ ਲਿਆ ਕੜ੍ਹੀ ਪੱਤਾ, ਫਰੈਸ਼ ਕੜ੍ਹੀ ਪੱਤਾ। ਇਵੇਂ ਆਪਾਂ ਸਾਰੇ ਬਣਾ ਲੈਂਦੇ ਹਾਂ। ਚਲੋ ਠੀਕ ਆ ਜੀ, ਆਪਾਂ ਸਬਜ਼ੀ ਬਣਾਉਂਦੇ ਹਾਂ ਹੁਣ ਸਾਰੀ ਪੂਰੀ ਪ੍ਰੋਪਰ। ਤੇ ਗੈਸ ਕਰ ਦਿੰਦੇ ਆਪਾਂ ਬੰਦ। ਤਿੰਨ ਸੀਟੀਆਂ ਲੱਗ ਗਈਆਂ ਆਪਣੀਆਂ ਅੱਲਾਂ ਨੂੰ। ਤੇ ਵਿਰਾਜ ਗਿਆ ਹੁਣ ਬਾਹਰ, ਮਨਪ੍ਰੀਤ ਲੈ ਕੇ ਗਿਆ। ਉਹਦਾ ਆਪਾਂ ਲਾਲਚ ਕਰਦੇ ਹਾਂ ਛੇਤੀ ਛੇਤੀ ਕਿ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਰਸੋਈ ਚੋਂ ਵਿਹਲੇ ਹੋ ਜਾਈਏ, ਨਹੀਂ ਤਾਂ ਬਹੁਤ ਤੰਗ ਕਰਦਾ ਉਹ। ਤੇ ਮੀਂਹ ਪੈਣ ਦੇ ਨਾਲ ਗਰਮੈਸ਼ ਵੀ ਕਾਫੀ ਹੋਈ ਵੀ ਆ। ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.